ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਜੀ? ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਬੂਤਰਾਂ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ ਜੀ ਬਿਮਾਰੀਆਂ ਬਾਰੇ, ਠੀਕ ਹੈ ਜੀ। ਤੇ ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਵੀ ਬਹੁਤ ਵਧੀਆ ਵੀਡੀਓ ਆ ਜੀ। ਤੇ ਕਈ ਭਰਾਵਾਂ ਦੇ ਫੋਨ ਵੀ ਆਇਆ, ਉਹਨਾਂ ਨੂੰ ਪ੍ਰੋਬਲਮ ਸੀਗੀ ਇਹ ਕਬੂਤਰਾਂ ਦੇ, ਤੇ ਉਹਦੇ ਲਈ ਅੱਜ ਵੀਡੀਓ ਪਾ ਰਹੇ ਆ, ਠੀਕ ਹੈ ਜੀ। ਇਹ ਵੀਡੀਓ ਹੈਗੀ ਜੀ ਕਬੂਤਰਾਂ ਦੀ ਆ, ਜਿਵੇਂ ਕਬੂਤਰੀਆਂ ਜਿਹੜੀਆਂ ਨੇ ਮੇਨ ਕਬੂਤਰੀਆਂ ਅੰਡੇ ਧਰਨ ਤੋਂ ਬਾਅਦ ਲੱਤਾਂ ਖੜਾ ਜਾਂਦੀਆਂ ਨੇ, ਉਹਦੇ ਲਈ, ਜਾਂ ਪੱਲੇ ਹੱਬੇ ਕਹਿੰਦੇ ਨੇ ਆਪਾਂ, ਪੱਲੇ ਸਿੱਟ ਕੇ ਬਹਿ ਜਾਂਦੀਆਂ ਨੇ, ਉਹਦੇ ਲਈ, ਠੀਕ ਆ ਜੀ। ਇਹ ਕਬੂਤਰੀ ਨੂੰ ਵੀ ਦੇ ਸਕਦੇ ਹੋ ਤੁਸੀਂ ਦਵਾਈ, ਕਬੂਤਰ ਨੂੰ ਵੀ ਦੇ ਸਕਦੇ ਹੋ, ਠੀਕ ਆ ਜੀ। ਤੇ ਇਹਦੇ ਵਿੱਚ ਬਾਈ ਜੀ ਤਿੰਨ ਚਾਰ ਤਰ੍ਹਾਂ ਦੀ ਦਵਾਈ ਆ, ਇਹ ਤੁਹਾਨੂੰ ਮੈਂ ਕੱਲੀ ਕੱਲੀ ਦੱਸ ਦੇਣਾ ਕਿੱਦਾਂ ਕਿੱਦਾਂ ਪਾਉਣੀ ਆ। ਤੇ ਜੇ ਕਿਸੇ ਵੀਰ ਭਰਾ ਨੂੰ ਪ੍ਰੋਬਲਮ ਆਉਂਦੀ ਆ ਇਹ ਲੱਤਾਂ ਖੜਨ ਦੀ ਜਾਂ ਪੱਲੇ ਰੁਕਣ ਦੀ, ਤਾਂ ਇਹ ਜ਼ਰੂਰ ਵਰਤਿਓ ਬਾਈ ਜੀ, ਠੀਕ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਆ ਨੋਵਾਮੌਕਸ ਗੋਲੀ ਆ ਜੀ ਢਾਈ ਸੌ ਐਮ ਜੀ, ਇਹ ਲੈਣੀ ਆ ਤੁਸੀਂ ਸਿਪਲਾ ਕੰਪਨੀ ਦੀ ਤੇ ਪਿੰਕ ਕਲਰ ਦੀ ਗੋਲੀ ਹੋਊ, ਠੀਕ ਆ ਜੀ। ਇਹ ਗੋਲੀ ਬਾਈ ਜੀ ਲੈਣੀ ਆ ਤੁਸੀਂ ਚੌਥਾ ਹਿੱਸਾ, ਠੀਕ ਆ। ਇੱਕ ਗੋਲੀ ਦੇ ਚਾਰ ਟੋਟੇ ਕਰ ਲੈਣੇ ਆ, ਚੌਥਾ ਹਿੱਸਾ ਇਹਦਾ ਲੈਣਾ ਜੀ। ਇੱਕ ਆਉਂਦੀ ਹੈ ਨਿਊਰੋਕਾਈਂਡ ਪਲੱਸ ਪੈਟ, ਇਹ ਲਿਕੁਇਡ ਆ ਬਾਈ ਜੀ, ਇਹ ਪੰਜ ਬੂੰਦਾਂ ਇਹਦੀ ਆ, ਠੀਕ ਆ। ਤੇ ਇੱਕ ਆਪਣੇ ਦੋ ਚੀਜ਼ਾਂ ਮਿਲਣਗੀਆਂ ਪੰਸਾਰੀ ਦਿਓ। ਇੱਕ ਤਾਂ ਮੁਨੱਕਾ ਲੈਣਾ ਜੀ ਵੱਡਾ ਵੱਡਾ ਮੁਨੱਕਾ ਆਪਣਾ ਲੈ ਲੈਣਾ ਤੁਸੀਂ, ਉਹਦਾ ਬੀਜ ਕੱਢ ਲੈਣਾ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਆਪਣੇ ਹੈਗੀ ਆ ਇੱਕ ਮਾਰਿਆ ਹੋਇਆ ਕੁਚਲੇ ਦਾ ਪਾਊਡਰ ਹੁੰਦਾ ਜੀ, ਇਹ ਪੰਸਾਰੀ ਤੋਂ ਹੀ ਮਿਲੂਗਾ। ਇਹ ਆਪਣੇ ਨੌ ਜਿਹੜਾ ਨੌ ਹੁੰਦਾ ਇੰਨਾ ਕੁ, ਬਸ ਥੋੜਾ ਜਿਹਾ ਭਰ ਕੇ ਮੁਨੱਕੇ ਦੇ ਵਿੱਚ ਗੋਲੀ ਵੱਟ ਕੇ ਇਹਦੀ ਦੇ ਦੇਣੀ ਆ। ਤੇ ਚੌਥਾ ਹਿੱਸਾ ਨੋਵਾਮੌਕਸ ਢਾਈ ਸੌ ਤੇ ਪੰਜ ਬੂੰਦਾਂ ਨਿਊਰੋਕਾਈਂਡ ਪਲੱਸ ਦੀ ਆ, ਠੀਕ ਆ ਜੀ। ਤੇ ਇਹ ਚਾ ਤਿੰਨੇ ਚਾਰੇ ਚੀਜ਼ਾਂ ਦੇ ਕੇ ਤੁਸੀਂ ਗਰਮ ਪਾਣੀ, ਕੋਸਾ ਜਿਹਾ ਪਾਣੀ ਦੇ ਕੇ ਧੁੱਪੇ ਪਾ ਦੇਣਾ ਜਾਨਵਰ ਨੂੰ ਦੋ ਤਿੰਨ ਘੰਟੇ, ਤੁਹਾਡਾ ਜਾਨਵਰ ਪਹਿਲੇ ਦਿਨ ਹੀ ਲੱਤਾਂ ਤੇ ਖੜਾ ਹੋ ਜਾਊਗਾ ਜੀ। ਇਹ ਕੋਰਸ ਆ ਜੀ ਚਾਰ ਦਿਨ ਦਾ, ਚਾਰ ਤੋਂ ਪੰਜ ਦਿਨ ਦਾ, ਇਹ ਚਾਰ ਪੰਜ ਦਿਨ ਜ਼ਰੂਰ ਦਿਓ। ਤੇ ਜਿਹੜੇ ਵੀਰ ਭਰਾ ਨਹੀਂ ਪਤਾ ਲੱਗਿਆ ਤਾਂ ਸਾਡੇ ਨਾਲ ਫੋਨ ਤੇ ਵੀ ਗੱਲ ਕਰਕੇ ਸਮਝ ਸਕਦਾ, ਕੋਈ ਚੱਕਰ ਨਹੀਂ ਹੈਗਾ, ਫੋਨ ਵੀ ਕਰ ਸਕਦਾ। ਤੇ ਵੀਡੀਓ ਆਪਣੀ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਅਗਲੀ ਵੀਡੀਓ ਆਪਾਂ ਕਿਸ ਵਿਸ਼ੇ ਤੇ ਲੈ ਕੇ ਆਈਏ ਉਹ ਵੀ ਜ਼ਰੂਰ ਦੱਸਿਆ ਕਰੋ, ਤੇ ਸਾਨੂੰ ਪਤਾ ਲੱਗਦਾ ਰਹਿੰਦਾ, ਫਿਰ ਅਸੀਂ ਉਸ ਹਿਸਾਬ ਨਾਲ ਵੀਡੀਓ ਬਣਾਉਂਦੇ ਰਹਿੰਦੇ ਹਾਂ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਚੈਨਲ ਆ ਬਾਈ ਜੀ ਆਪਣਾ ਜਿਹੜਾ Armaan Kartarpur ਦੇ ਨਾਂ ਤੇ, ਇਹਨੂੰ ਸਬਸਕ੍ਰਾਈਬ ਕਰਕੇ ਤੇ ਆਪਣਾ ਬੈਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ, ਠੀਕ ਆ ਜੀ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।